ਪਟਿਆਲਾ ਦੀ ਮਹਾਰਾਜਾ ਨਰਿੰਦਰਾ ਇਨਕਲੇਵ ਦੇ ਕੋਲ ਰੋਜ਼ ਰਾਤ ਨੂੰ ਕਬਾੜੀਆਂ ਵੱਲੋਂ ਰਬੜ ਸਾੜ ਕੇ ਲੋਕਾਂ ਦੀ ਜ਼ਿੰਦਗੀ ਨਾਲ ਕੀਤਾ ਜਾ ਰਿਹਾ ਹੈ ਖਿਲਵਾੜ, ਜਿਸ ਨਾਲ ਸਾਹ, ਦਮਾ, ਫੇਫੜੇ ਅਤੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਹੈ ਖਤਰਾ, ਜਿਸ ਤੇ ਪ੍ਰਸ਼ਾਸਨ ਅਤੇ ਪੋਲਿਊਸ਼ਨ ਬੋਰਡ ਨੂੰ ਧਿਆਨ ਦੇਣਾ ਚਾਹੀਦਾ ਅਤੇ ਸੈਂਕੜੇ ਪਰਿਵਾਰਾਂ ਦੀ ਸਿਹਤ ਨਾਲ ਹੋ ਰਹੇ ਖਿਲਵਾੜ ਨੂੰ ਰੋਕਣਾ ਚਾਹੀਦਾ ਹੈ।
ਇਹ ਮਹਾਰਾਜਾ ਨਰਿੰਦਰਾ ਐਨਕਲੇਵ ਦੇ ਬਾਹਰ ਜਿਹੜੀ ਗ੍ਰੀਨ ਪਾਰਕ ਕਲੋਨੀ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਜਿੱਥੇ ਨਵੀਂ ਟੈਂਕ ਬਣ ਰਹੀ ਹੈ, ਉਹਦੇ ਨਾਲ ਰੋਜ਼ ਰਾਤ ਨੂੰ ਇਹ ਲੋਕ ਟਾਇਰ ਫੂਕ ਕੇ, ਤੁਸੀਂ ਦੇਖੋ ਅੱਜ ਕਿੰਨਾ ਸਾਫ਼ ਮੌਸਮ ਸੀ, ਬਟ ਇਹਨਾਂ ਨੇ ਸਾਰੇ ਕਿੱਥੇ ਧੂੰਆਂ ਧੂੰਆਂ ਕਰ ਰੱਖਿਆ ਹੈ ਔਰ ਸਾਂਸ ਲੈਣਾ ਵੀ ਐਡਾ ਜ਼ਿਆਦਾ ਮੁਸ਼ਕਿਲ ਹੋ ਰੱਖਿਆ ਹੈ। ਮੈਂ ਤਕਰੀਬਨ 10 ਮਿੰਟ ਪਹਿਲੇ ਹੀ ਉਰੇ ਉੱਪਰ ਆਇਆ ਤੇ ਮੇਰਾ ਨੱਕ ਬੰਦ ਹੋ ਚੁੱਕਾ, ਖਾਂਸੀ ਸ਼ੁਰੂ ਹੋ ਗਈ ਬੱਚਿਆਂ ਨੂੰ ਉਰੇ। ਤੁਸੀਂ ਦੇਖ ਸਕਦੇ ਹੋ ਕੀ ਮਾਹੌਲ ਇਹਨਾਂ ਨੇ ਬਣਾ ਰੱਖਿਆ ਹੈ। ਔਰ ਇਹ ਹਰ ਰੋਜ਼ ਰਾਤ ਤਕਰੀਬਨ 11 ਵਜੇ, 12 ਵਜੇ ਤੋਂ ਬਾਅਦ ਇਹ ਅੱਗ ਬਾਲ ਬਾਲ ਕੇ ਟਾਇਰ ਫੂਕਣ ਲੱਗ ਜਾਂਦੇ ਨੇ। ਰਾਤ ਨੂੰ ਟਾਇਰ ਫੂਕ ਕੇ ਐਡੀ ਵੱਡੀ ਅੱਗ ਲਾਈ ਜਾਂਦੀ ਹੈ ਔਰ ਐਡਾ ਜ਼ਿਆਦਾ ਧੂੰਆਂ ਕੀਤਾ ਜਾਂਦਾ ਹੈ, ਜਦਕਿ ਅੱਜ ਤੁਸੀਂ ਦੇਖ ਸਕਦੇ ਹੋ ਕਿੰਨਾ ਸਾਫ਼ ਮੌਸਮ ਸੀ। ਇਹਨਾਂ ਨੇ ਧੂੰਆਂ ਧੂੰਆਂ ਕਰਕੇ ਪੂਰਾ ਧੁੰਦ ਦੀ ਤਰ੍ਹਾਂ ਬਣਾ ਚੁੱਕੇ ਹੈ। ਸਾਂਸ ਲੈਣਾ ਵੀ ਮੁਸ਼ਕਿਲ ਹੋ ਰੱਖਿਆ ਹੈ। ਬੱਚਿਆਂ ਦੇ ਗਲੇ ਖਰਾਬ ਹੋ ਰਹੇ ਹੈ ਔਰ ਇਹ ਰੋਜ਼ ਰਾਤ ਦੀ ਇਹੀ ਕਹਾਣੀ ਹੈ, ਰੋਜ਼ ਰਾਤ ਨੂੰ ਐਵੇਂ ਹੀ ਕੀਤਾ ਜਾਂਦਾ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।